ਮੰਗਨ ਕੋ ਵਰਦਾਨ। ਸਤਿਗੁਰੂ ਜੀ ਦੀ ਸ਼ਰਨ ਵਿੱਚ ਆਇਆ। ਗਰੀਬ ਨਵਾਜ਼ ਜੀ ਅਪਾਰ ਕਿਰਪਾ ਕਰਦੇ ਆ ਸਤਿਗੁਰੂ ਜੀ, ਜਿਨ੍ਹਾਂ ਨੇ ਹਮੇਸ਼ਾ ਨਾਮ ਦੀ ਆਰਾਧਨਾ ਤੇ ਗੁਰੂ ਦਾ ਵਿਸ਼ਵਾਸ, ਗੁਰੂ ਦਾ ਆਸ, ਗੁਰੂ ਤੇ ਭਰੋਸਾ ਰੱਖਿਆ। ਸਤਿਗੁਰੂ ਜੀ ਕਹਿੰਦੇ ਭਾਈਓ, ਉਹਨਾਂ ਦੀਆਂ ਕੁਲਾਂ ਦਾ ਉਧਾਰ ਹੋ ਜਾਂਦਾ, ਤਰ ਜਾਂਦੇ ਨੇ। ਜਿਵੇਂ ਆਪਾਂ ਮੱਖਣ ਸ਼ਾਹ ਲੁਬਾਣੇ ਦੀ ਗੱਲ ਕੀਤੀ ਸੀ, ਉਹਨੂੰ ਕਿੰਨਾ ਵਿਸ਼ਵਾਸ, ਭਰੋਸਾ ਹੋਵੇਗਾ। ਗਲ ਵਿੱਚ ਪੱਲਾ ਪਾ ਕੇ ਤੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕੀਤੀ ਤੇ ਫਰਿਆਦ ਕੀਤੀ ਹੈ ਤੇ ਸਤਿਗੁਰੂ ਨੂੰ ਪ੍ਰਗਟ ਕਰ ਦਿੱਤਾ। ਫਰਿਆਦ ਕੀਤੀ ਹੈ ਗੁਰੂ ਨਾਨਕ ਦੀ ਗੁਰਿਆਈ ਅੱਗੇ, ਗੁਰੂ ਕਾ ਗੱਦੀ ਦੇ ਗੁਰੂ ਅੱਠਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ, ਪਰ ਸਤਿਗੁਰੂ ਜੀ ਸੱਚਖੰਡ ਜਾ ਬਿਰਾਜੇ ਸੀ। ਨੌਵੇਂ ਪਾਤਸ਼ਾਹ ਨੂੰ ਪ੍ਰਗਟ ਕਰਨ ਵਾਲੇ ਭਾਈ ਮੱਖਣ ਸ਼ਾਹ ਲੁਬਾਣਾ, ਗੁਰੂ ਨੇ ਕਿੱਡੀ ਸੇਵਾ ਲਈ ਉਹਨਾਂ ਤੋਂ। ਸੋ ਇਸ ਤਰ੍ਹਾਂ ਸਾਡਾ ਵੀ ਜੀਵਨ ਉਹਨਾਂ ਵਰਗਾ ਬਣ ਜਾਵੇ। ਸਤਿਗੁਰੂ ਜੀ ਕਹਿੰਦੇ ਭਾਈ ਤਰ ਜਾਵਾਂਗੇ, ਕਿੰਨਾ ਉੱਚਾ ਤੇ ਸੁੱਚਾ ਜੀਵਨ ਹੋਵੇਗਾ। ਸਤਿਗੁਰੂ ਜੀ ਕਹਿੰਦੇ ਕੀਤੇ ਉਹਨਾਂ ਦੇ ਜਿਹੜੇ ਔਰ ਅਪਰਾਧ ਸੀ ਸਾਰੇ ਮਿਟਾ ਦਿੱਤੇ। ਸਤਿਗੁਰੂ ਜੀ ਕਹਿੰਦੇ ਭਾਈ ਸੁਖੀ ਵਸੈ ਮਸਕੀਨੀਆਂ ਆਪ ਨਿਵਾਰਤ ਲਏ। ਸੁਖੀ ਵਸੈ ਮਸਕੀਨੀਆਂ ਆਪ ਨਿਵਾਰਤ ਲਏ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਸਤਿਗੁਰੂ ਜੀ ਕਹਿੰਦੇ ਭਾਈ ਹੰਕਾਰ ਦੇ ਵਿੱਚ ਆਇਆ ਹੋਇਆ ਜੀਵ ਨੂੰ ਇੱਕ ਦਿਨ ਆ ਕੇ ਸਤਿਗੁਰੂ ਦੇ ਚਰਨਾਂ ਤੇ ਝੁਕਣਾ ਪੈਂਦਾ ਹੈ। ਮਸਕੀਨੀਆਂ ਪਹਿਲਵਾਨ ਹੋਇਆ, ਆਪ ਜੀ ਨੇ ਸੁਣਿਆ ਹੋਣਾ ਹੈ। ਮਸਕੀਨੀਆਂ ਪਹਿਲਵਾਨ ਹੋਇਆ ਜਿਹਨੂੰ ਹੰਕਾਰ ਸੀ ਕਿ ਮੇਰੇ ਵਰਗਾ ਕੋਈ ਤਕੜਾ ਨਹੀਂ ਹੋ ਸਕਦਾ, ਮੇਰੇ ਵਰਗਾ ਕੋਈ ਪਹਿਲਵਾਨ ਨਹੀਂ। ਉਧਰ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇੱਕ ਗਰੀਬੜਾ ਜਿਹਾ ਸਿੱਖ ਹੈ। ਸਤਿਗੁਰਾਂ ਨੇ ਥਾਪੀ ਦੇ ਕੇ ਤੋਰ ਦਿੱਤਾ, ਕਹਿਣ ਲੱਗੇ ਜਾ ਭਾਈ ਤੂੰ ਪਹਿਲਵਾਨ ਦੇ ਨਾਲ ਕੁਸ਼ਤੀ ਕਰਨੀ ਹੈ। ਤੇ ਲੋਕਾਂ ਦਾ ਜਿਹੜਾ ਇਕੱਠ ਸੀ ਦੇਖ ਕੇ ਮੁਸਕਰਾਉਂਦੇ ਸੀ, ਮਜ਼ਾਕ ਕਰਦੇ ਸੀ। ਕਹਿਣ ਲੱਗੇ ਅੱਜ ਪਹਿਲਵਾਨ ਮਸਕੀਨੀ ਤੋਂ ਸ਼ਾਇਦ ਨਹੀਂ ਬਚ ਸਕਦਾ ਹੈ, ਇਹ ਮਰਿਆ ਜਿਹਾ ਹੈ ਤੇ ਮਸਕੀਨੀਆਂ ਕਿੱਡਾ ਪਹਿਲਵਾਨ ਹੈ। ਪਰ ਸਤਿਗੁਰੂ ਜੀ ਕਹਿੰਦੇ ਜਿਹਦੇ ਤੇ ਪਰਮੇਸ਼ਰ ਦਾ ਹੱਥ ਹੈ, ਨਿਰੰਕਾਰ ਦਾ, ਅਕਾਲ ਪੁਰਖ ਵਾਹਿਗੁਰੂ ਦਾ, ਜਿਸ ਤੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਸਤਿਗੁਰੂ ਜੀ ਕਹਿੰਦੇ ਜਿਹਦੇ ਵੱਲ ਤੂੰ ਤੇਰਾ ਹੱਥ ਹੈ, ਦੁਨੀਆ 'ਚ ਉਹਨੂੰ ਕੋਈ ਹਰਾਉਣ ਵਾਲਾ ਜੰਮਿਆ ਨਹੀਂ। ਜਿਸ ਤੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਸਚਾਈ ਤੇ ਰਹਿਣ ਵਾਲਾ ਗੁਰੂ ਦਾ ਸਿੱਖ ਜਾ ਕੇ ਪਹਿਲਵਾਨ ਦੇ ਨਾਲ ਕੁਸ਼ਤੀ ਕਰਦਾ ਹੈ। ਮਸਕੀਨੀਆ ਕਹਿਣ ਲੱਗਾ ਕਿ ਆਪ ਨੂੰ ਏਡੀ ਕਿਹੜੀ ਮਜਬੂਰੀ ਪੈ ਗਈ, ਕੀ ਦਿੱਕਤ ਹੈ? ਕਹਿਣ ਲੱਗਾ, ਕੋਈ ਦਿੱਕਤ ਨਹੀਂ, ਬਸ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸੇਵਾਦਾਰ ਹਾਂ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਭੌਰਾ ਹਾਂ, ਗੁਰੂ ਦੇ ਚਰਨਾਂ ਵਿੱਚ ਜਿਉਂ ਕੇ ਔਰ ਜ਼ਿੰਦਗੀ ਬਤੀਤ ਕਰਦਾ ਤੇ ਆਪ ਜੀ ਦੇ ਨਾਲ ਮੈਂ ਕੁਸ਼ਤੀ ਕਰਨੀ ਹੈ। ਗੁਰੂ ਦਾ ਹੁਕਮ ਹੈ, ਗੁਰੂ ਦਾ ਥਾਪੜਾ ਹੈ। ਮਸਕੀਨੀਆ ਪਹਿਲਵਾਨ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਕੁਸ਼ਤੀ ਕਰਨ ਲਈ ਤਿਆਰ ਹਾਂ, ਤੇ ਪਰ ਇੱਕ ਗੱਲ ਪਹਿਲਾਂ ਸੋਚ, ਮੈਨੂੰ ਉਸ ਗੁਰੂ ਦੇ ਦੀਦਾਰ ਕਰਾਏਗਾ, ਉਸ ਗੁਰੂ ਦੇ ਜਿਨ੍ਹਾਂ ਨੇ ਤੈਨੂੰ ਥਾਪੜਾ ਦੇ ਕੇ ਤੋਰਿਆ। ਪਹਿਲਵਾਨ ਕਹਿਣ ਲੱਗਾ ਕਿ ਮੈਨੂੰ ਉਹਨਾਂ ਗੁਰੂ ਦੇ ਉਸ ਪਰਮੇਸ਼ਰ ਦੇ ਦੀਦਾਰ ਕਰਵਾਏਗਾ? ਕਹਿਣ ਲੱਗਾ, ਜੀ ਜ਼ਰੂਰ ਕਰਾਊਂਗਾ। ਉਸ ਤੋਂ ਬਾਅਦ ਕੁਸ਼ਤੀ ਸ਼ੁਰੂ ਹੋ ਜਾਂਦੀ ਹੈ। ਉਸ ਬਜ਼ੁਰਗ ਨੇ ਉਸ ਮਸਕੀਨੀਏ ਪਹਿਲਵਾਨ ਨੂੰ ਥੱਲੇ ਸੁੱਟ ਕੇ ਔਰ ਜੋ ਵੀ ਢੂਹੀ ਸੀ, ਆਪਾਂ ਕਹਿ ਦਿੰਦੇ ਸੀ ਨਾ ਕੁਸ਼ਤੀ ਦੇ ਵਿੱਚ, ਉਹਦੀ ਜਿੱਤ ਪ੍ਰਾਪਤ ਹੋ ਗਈ। ਪਹਿਲਵਾਨ ਮਸਕੀਨੀਆ ਢਾਹ ਲਿਆ, ਉੱਥੇ ਚਰਚਾ ਹੋ ਗਈ। ਕਹਿਣ ਲੱਗੇ ਇੱਕ ਸੁੱਕੇ ਜਿਹੇ ਬਜ਼ੁਰਗ ਨੇ, ਤੇ ਪਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਜਿਹਦੇ ਤੇ ਥਾਪੜਾ ਹੈ, ਜਿਹਦੇ ਤੇ ਗੁਰੂ ਦੀ ਮਿਹਰ ਹੈ, ਨਜ਼ਰ ਹੈ, ਉਹ ਗੁਰਮੁਖ ਪਿਆਰਿਓ ਬੇਸ਼ੱਕ ਲੱਖਾਂ ਹਾਥੀ ਆ ਜਾਣ ਤਾਂ ਵੀ ਪਰਵਾਹ ਨਹੀਂ। ਭਾਈ ਬਚਿੱਤਰ ਸਿੰਘ ਜੀ ਤੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹੱਥ ਸੀ, ਥਾਪੜਾ ਸੀ। ਭਾਈ ਬਚਿੱਤਰ ਸਿੰਘ ਨੂੰ ਕਿਹਾ ਕਿ ਤੂੰ ਹਾਥੀ ਦੇ ਨਾਲ ਮੁਕਾਬਲਾ ਕਰਨਾ ਹੈ। ਬਚਿੱਤਰ ਸਿੰਘ ਕਹਿਣ ਲੱਗਾ, ਪਾਤਸ਼ਾਹ ਪਰਾਂ ਭਲਾ ਇੱਥੇ ਲੱਖਾਂ ਹਾਥੀ ਆ ਜਾਣ ਤਾਂ ਵੀ ਪਰਵਾਹ ਕੋਈ ਨਹੀਂ, ਪਰ ਤੁਹਾਡੀ ਨਜ਼ਰ।